ਨਾਨਕਿਆਂ ਨੇ ਸਾਰੇ ਲੱਡੂ ਖਾ ਲਏ, ਬਾਕੀ ਫਿਰਨ ਲਕੋਈ। ਇਹਨਾਂ ਨਾਨਕੀਆਂ ਨੂੰ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ।
ਸੁਣੀ ਸੁਣਾਈ ਹਰ ਕੋਈ ਪਾਉਂਦਾ, ਅਸੀਂ ਤਾਂ ਮਨੋਂ ਬਣਾਈ ਏ ਤੇਰੇ ਵਰਗੀ ਨੂੰ। ਡੱਬਾ ਜੇਲ੍ਹ ਵਿਖਾਈਏ ਤੇਰੇ ਵਰਗੀ ਨੂੰ, ਡੱਬਾ ਜੇਲ੍ਹ ਵਿਖਾਈਏ ਤੇਰੇ ਵਰਗੀ ਨੂੰ, ਡੱਬਾ ਜੇਲ੍ਹ ਵਿਖਾਈਏ ਤੇਰੇ
ਚਾਵਾਂ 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 ਤੇਰੇ ਵਰਗੀ ਨੂੰ, ਵੇਚ ਮਰੂੰਡਾ ਖਾਵਾਂ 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 ਤੇਰੇ ਵਰਗੀ ਨੂੰ।
ਦਾਦਕਿਆਂ ਦੇ ਮੁੰਡੇ ਬੜੇ ਸ਼ੌਕੀਨੀ, ਜੁੱਤੀਆਂ ਲਾਉਣ ਸਤਾਰੇ, ਲੱਗੀਆਂ ਹੱਥਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ, ਲੱਗੀਆਂ ਹੱਥਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ, ਲੱਗੀਆਂ ਹੱਥਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ, ਲੱਗੀਆਂ ਹੱਥਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ।
ਝੰਡਿਆਣੇ ਦੇ ਮੁੰਡੇ ਬੜੇ ਸ਼ੌਕੀਨੀ, ਜੋ ਲੜੀਆਂ ਦੀਆਂ ਲੜੀਆਂ ਨੀ, ਮਾੜੀ ਕੁੜੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ। ਤੇਰੇ ਜਿਹੇ ਵੀ ਨਖਰੋ, ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ, ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ, ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ, ਵੇਖਣ ਮੋੜਾਂ ਤੇ ਖੜੀ।
ਦਾਦਕੇ ਉਸ ਪਿੰਡ ਦੇ ਜਿੱਥੇ ਰਸੋਈ ਵੀ ਨਾ, ਨਿੱਕੇ ਉਸ ਪਿੰਡ ਦੇ ਜਿੱਥੇ ਰਸੋਈ ਵੀ ਨਾ।
ਕੋਈ ਮੋਟੀ ਕੋਈ ਛੋਟੀ ਚੱਜ ਦੀ ਕੋਈ ਵੀ ਨਾ, ਕੋਈ ਮੋਟੀ ਕੋਈ ਛੋਟੀ ਚੱਜ ਦੀ ਕੋਈ ਵੀ ਨਾ, ਕੋਈ ਮੋਟੀ ਕੋਈ ਛੋਟੀ ਚੱਜ ਦੀ ਕੋਈ ਵੀ ਨਾ।
ਉੱਚੇ ਟਿੱਬੇ ਮੇਰੀ ਬੋਤੀ ਚਰਦੀ, ਨੀਵੇਂ ਕਰਦੀ ਲੇਟੇ, ਤੋਰ ਸ਼ੌਕੀਨਾਂ ਦੀ, ਤੂੰ ਕੀ ਜਾਣਦੀ ਪੇਡੇ, ਤੋਰ ਸ਼ੌਕੀਨਾਂ ਦੀ, ਤੂੰ ਕੀ ਜਾਣਦੀ ਪੇਡੇ, ਤੋਰ ਸ਼ੌਕੀਨਾਂ ਦੀ, ਤੂੰ ਕੀ ਜਾਣਦੀ ਪੇਡੇ, ਤੋਰ ਸ਼ੌਕੀਨਾਂ ਦੀ।
ਤੇਰਾ ਮਣਾ ਮੈਂ ਚੜ੍ਹਿਆ ਕਿ ਕਵਿਤਾ ਤੈਂ ਦਾਤਣ ਨਾ ਕੀਤੀ, ਨੀ ਮਾਨ ਮਰੋੜਾ ਨੰਗ ਕੋਲ ਦੀ। ਮੇਰੀ ਸੀ ਘੁੱਟ ਪੀਤੀ, ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਨੀ ਚੱਕ ਕੇ ਟੋਕਰਾ ਤੁਰ ਪਈ ਬਾਹਰ ਨੂੰ, ਮਗਰੇ ਤੇਰੇ ਆਇਆ, ਜੇ ਗੱਲ ਨਾ ਮੰਨੀ, ਯਾਰ ਮਗਰ ਕਿਉਂ
ਲਾਇਆ, ਜੇ ਗੱਲ ਨਾ ਮੰਨੀ, ਯਾਰ ਮਗਰ ਕਿਉਂ ਲਾਇਆ।
ਮੋਟਰ ਲੱਗੀ ਤੇ ਨਲਕਾ ਕਾਹਤੋਂ ਗੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਹਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਹਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਹਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਹਤੋਂ ਛੇੜਦੀ।
ਨੀ ਆ ਨੀ ਕੁੜੀਏ ਪਾ ਕੇ ਬੋਲੀਆਂ, ਕਰੀਏ ਜੀਵ ਕਰਾਰੀ, ਨੀ ਤੇਰੇ ਵਰਗੀਆਂ ਸਭ ਨੀ ਹਾਰ ਗਈਆਂ, ਤੂੰ ਬੈਤਲ ਨਾ ਹਾਰੀ, ਛੱਡ ਕੇ ਦਰੋਗੇ ਨੂੰ ਜਾ ਕੀਤਾ ਪਟਵਾਰੀ।
ਤੇ ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦਾ ਆਂਡਾ ਨੀ, ਤੇਰੀ ਬੈਠਕ ਚੋਂ ਹੋ ਕੇ ਸ਼ਰਾਬੀ ਜਾਂਦਾ ਨੀ, ਤੇਰੀ ਬੈਠਕ ਚੋਂ ਹੋ ਕੇ ਸ਼ਰਾਬੀ ਜਾਂਦਣ ਤੇਰੀ ਬੈਠਕ ਚੋਂ, ਹੋ ਕੇ ਸ਼ਰਾਬੀ ਜਾਂਦਣ ਤੇਰੀ ਬੈਠਕ ਚੋਂ, ਹੋ ਕੇ ਸ਼ਰਾਬੀ।
ਤੇਰੇ ਬੋਲੀਆਂ ਦੇ ਪਾਉਣ ਵਾਲੀਏ, ਦੱਸ ਰੱਬ ਦੇ ਨਾਨਕੇ ਕਿਹੜੇ ਨੀ? ਜਿੱਥੇ ਪ੍ਰਭੂ ਜੰਮਿਆ ਜਾਇਆ, ਉੱਥੇ ਪਾ ਲੈ ਫੇਰੇ ਨੀ, ਜਿਹਨੂੰ ਨੀ ਜੰਮੀਏ ਵੀਰ ਪਰਾਉਣੇ ਤੇਰੇ।
ਤੇਰੇ, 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 ਦੱਸ ਰੱਬ ਦੇ ਨਾਨਕੇ ਕਿਹੜੇ, ਜਿੱਥੇ ਪ੍ਰਭੂ ਜੰਮਿਆ ਜਾਏ, ਕਿੱਥੇ ਲਾ ਲੈ ਡੇਰੇ। ਅੱਖੀਆਂ ਫੂਕ ਸਿੱਟੂ, ਝਾਕ ਸਾਹਮਣੇ ਮੇਰੇ, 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 ਅੱਖੀਆਂ।
ਤੇਰੇ ਨੇ ਵਿਆਹ ਨਾ ਕਰਾਇਆ, ਪਿੰਡ ਵਿੱਚ ਛੜਾ ਕਹਾਇਆ, ਨੀ ਨੱਤੀਆਂ ਵੇਚ ਕੇ ਖੋਪਾ ਲਿਆ, ਤੇਰੀ ਝੋਲੀ ਪਾਇਆ, ਛੁਪਦਾ ਸੱਪ ਬਣ ਗਈ, ਜਾ ਕੇ ਮਹਿਲ ਹੰਢਾਇਆ, ਜਾ ਕੇ ਮਹਿਲ ਹੰਢਾਇਆ, ਛੁਪੀਆਂ ਡਰ ਮਗਰ ਕਿਉਂ ਲਾਇਆ ਜੇ ਡਰ ਮਾਪਿਆਂ ਦਾ, ਮਗਰ ਕਿਉਂ ਲਾਇਆ ਜੇ ਡਰ ਮਾਪਿਆਂ ਦਾ।
ਤੂੰ ਤਾਂ ਕੁੜੀਏ ਪਾਵੇਂ ਬੋਲੀਆਂ, ਕੀ ਤੂੰ ਕਰਦੀ ਅੜੀਆਂ? ਜੇ ਤਾਂ ਕੁੜੀਏ ਕਰਨ ਮੁਕਾਬਲਾ, ਪਾ ਕੇ ਪਾ ਲਾ ਬੋਲੀਆਂ, ਤੈਨੂੰ ਬਾਰ-ਬਾਰ ਸਮਝਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ।
ਨੀ ਕੀ ਨੀ ਪਾਵੇਂ ਬੋਲੀਆਂ, ਕਰਦੀ ਬੱਲੇ ਬੱਲੇ ਬੋਲੀ।
ਮੇਰੇ ਮੂਹਰੇ ਖੜਦਾ ਮੈਂ।
ਗੁੱਤ ਵੈਲਣੇ ਹੱਲੇ ਬੋਲੀ ਪਾਉਂਦੀ ਦੀ, ਗੁੱਤ ਵੈਲਣੇ ਹੱਲੇ ਬੋਲੀ ਪਾਉਂਦੀ ਦੀ।
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਨਾਲ ਤੇ ਛੁਰੀ ਚਲਾਈ। ਕਿੱਥੋਂ ਦੀ ਤੂੰ ਜੰਮੀ ਜਾਈ ਜਾ, ਕਿਤੇ ਲਏ ਸੀ ਫੇਰੇ ਨੀ ਖਿਲਰੇ ਮੈਂ ਵੇਖੇ, ਖਿਲਰੇ ਮੈਂ ਵੇਖੇ ਲਾਲ ਪਟੋਲੇ ਤੇਰੇ ਨੀ ਖਿਲਰੇ ਮੈਂ ਵੇਖੇ, ਲਾਲ ਪਟੋਲੇ ਤੇਰੇ ਨੀ ਖਿਲਰੇ ਮੈਂ ਵੇਖੇ, ਲਾਲ ਪਟੋਲੇ ਤੇ।
ਨੀ ਟਿੱਬਿਆਂ ਦੇ ਵਿੱਚ ਘੇਰੀ ਕਾਨੇ ਛੁੱਟ ਗਈ ਰੌਲਾ ਪਾ ਕੇ, ਨੀ ਪਿੰਡ ਵਿੱਚ ਆ ਕੇ ਸ਼ੋਰ ਮਚਾ।